ਸੁਥਰਾ ਬਣਾ ਸਕਦੇ ਹਾਂ। ਧੰਨਵਾਦ।
ਸੋ ਮੈਂ ਕੁਝ ਸ਼ਬਦ ਆਪਣੇ ਵੱਲੋਂ ਕਹਿਣਾ ਚਾਹਾਂਗੀ। ਇਹ ਥੋੜੇ ਜਿਹੇ ਹਾਸ ਰਸ ਦੇ ਅਕੋਰਡਿੰਗ ਮੈਂ ਤੁਹਾਨੂੰ ਦੱਸਦੀ ਹਾਂ ਕਿ ਸਾਡੇ ਅਸ਼ੋਕ ਚੱਕਰਧਰ ਹਾਸ ਰਸ ਕਵੀ ਹੋਏ ਨੇ, ਉਹਨਾਂ ਨੇ ਇਹਦੇ ਬਾਰੇ ਕੀ ਕਿਹਾ ਹੈ। ਉਹਨਾਂ ਨੇ ਇੱਕ ਹਾਸ ਰਸ ਕੰਪੀਟੀਸ਼ਨ ਕਰਵਾਇਆ, ਜਿਸ ਦੇ ਵਿੱਚ ਇਸ ਨੂੰ ਕੀਤਾ ਗਿਆ, ਭ੍ਰਿਸ਼ਟਾਚਾਰ ਚਾਰ ਤਰ੍ਹਾਂ ਦਾ ਹੁੰਦਾ ਹੈ। ਉਹ ਕਿਹੜੇ ਚਾਰ ਤਰ੍ਹਾਂ ਨੇ? ਨਜ਼ਰਾਨਾ, ਸ਼ੁਕਰਾਨਾ, ਹਕਰਾਨਾ ਤੇ ਜਬਰਾਨਾ। ਉਹ ਕਹਿੰਦੇ ਇਹ ਕਿਹੜੇ ਹੁੰਦੇ ਨੇ? ਕਹਿੰਦੇ ਜੀ ਨਜ਼ਰਾਨਾ ਪਹਿਲਾ ਹੁੰਦਾ ਹੈ। ਅੱਛਾ, ਕਹਿੰਦੇ ਇਹ ਹੁੰਦਾ ਹੈ ਕਿ ਸਾਡਾ ਕੰਮ ਜਲਦੀ ਹੋ ਜੇ। ਸ਼ੁਕਰਾਨਾ ਕਹਿੰਦੇ, ਸ਼ੁਕਰਾਨਾ ਦਾ ਕਹਿੰਦੇ ਅਫਸਰ ਨੂੰ ਪਤਾ ਹੀ ਨਹੀਂ ਹੁੰਦਾ, ਉਹਨੂੰ ਦੇਖ ਕੇ ਉਹ ਬਹੁਤ ਖੁਸ਼ ਹੋ ਜਾਂਦਾ ਹੈ, ਕਿਉਂਕਿ ਬਿਨਾਂ ਦੱਸੇ ਆ ਜਾਂਦਾ। ਕਹਿੰਦੇ ਹਕਰਾਨਾ, ਹਕਰਾਨਾ ਕਹਿੰਦੇ ਇਹ ਤਾਂ ਵੰਡਿਆ ਵੰਡਾਇਆ ਹਿੱਸਾ ਹੁੰਦਾ ਹੈ, ਜਿਹੜਾ ਪਹੁੰਚਣਾ ਹੀ ਪਹੁੰਚਣਾ ਹੈ। ਅੱਛਾ, ਕਹਿੰਦੇ ਜਬਰਾ
ਕੁਮਾਰ ਜੀ, ਡੀਐਸਪੀ ਵਿਜੀਲੈਂਸ ਲਖਵਿੰਦਰ ਜੀ, ਪ੍ਰਿੰਸੀਪਲ ਮੈਮ ਵਰਨਾ ਓਬਰਾਏ ਜੀ ਐਂਡ ਇਹਨਾਂ ਦੇ ਅਫੀਸ਼ੀਅਲ ਸਟਾਫ, ਡੀਪੀਆਰਓ ਕਮਲ ਜੀ, ਪ੍ਰੈਸ ਤੋਂ ਆਏ ਹੋਏ ਸਾਡੇ ਦੋਸਤ, ਕੁਛ ਮੈਂ ਦੇਖ ਰਿਹਾ ਪੰਚਾਇਤਾਂ ਤੋਂ ਸਾਡੇ ਚੁਣੇ ਹੋਏ ਨੁਮਾਇੰਦੇ ਆਏ ਹੋਏ ਨੇ, ਬਹੁਤ ਹੀ ਪਿਆਰੇ ਸਾਡੇ ਸਟੂਡੈਂਟਸ। ਸਭ ਤੋਂ ਪਹਿਲਾਂ ਤਾਂ ਮੈਂ ਮੈਮ ਵਰਨਾ ਓਬਰਾਏ ਜੀ ਦਾ ਔਰ ਸਮੂਹ ਕਾਲਜ ਦੀ ਮੈਨੇਜਮੈਂਟ ਦਾ ਥੈਂਕਫੁਲ ਹਾਂ, ਜਿਨ੍ਹਾਂ ਨੇ ਇੱਕ ਸਾਨੂੰ ਚੰਗਾ ਪਲੇਟਫਾਰਮ ਵੀ ਦਿੱਤਾ ਔਰ ਆਪਣੀ ਕਾਲਜ ਦੀ ਪਲੇਸ, ਆਪਣਾ ਇਹ ਹਾਲ ਸਾਨੂੰ ਯੂਜ਼ ਕਰਨ ਲਈ ਅਲਾਉ ਕੀਤਾ। I am really thankful. ਔਰ ਇਹਦੇ ਨਾਲ ਹੀ ਡੀਪੀਆਰਓ ਸਾਹਿਬ ਦਾ ਵੀ ਮੈਂ ਥੈਂਕਫੁਲ ਹਾਂ। ਮੈਂ ਦੇਖ ਰਿਹਾ ਵੀ ਵਿਜੀਲੈਂਸ ਅਵੇਅਰਨੈਸ ਵੀਕ ਦੇ ਵਿੱਚ ਇਹਨਾਂ ਦਾ ਬੜਾ ਇੰਪੋਰਟੈਂਟ ਰੋਲ ਆ। ਸਾਡੇ ਡੀਐਸਪੀ ਸਾਹਿਬ ਨੇ ਇੱਕ ਸਾਡੇ ਗਰੁੱਪ 'ਚ ਸਵੇਰੇ ਵੀ ਇਹਨਾਂ ਦੀ ਕਵਰੇਜ ਦੀਆਂ ਪ੍ਰੈਸ ਕਟਿੰਗਸ ਐਂਡ ਅਦਰ ਜਿਹੜੀਆਂ ਮੀਡੀਆ 'ਚ ਹਾਈਲਾਈਟ ਸੀਗੀਆਂ, ਉਹਨਾਂ ਨੇ ਸਾਨੂੰ ਪਾਈਆਂ। ਸੋ ਮੈਂ ਅੱਗੋਂ ਵੀ ਤਵੱਕੋ ਕਰਦਾ ਵੀ ਜਿੰਨੇ ਹਫਤਾ ਇਹ ਚੱਲਦਾ ਰਹੇਗਾ, ਇਹ ਤੇ ਇਹਨਾਂ ਦੀ ਟੀਮ ਇਸੇ ਤਰ੍ਹਾਂ ਹੀ ਕੰਮ ਕਰਦੀ ਰਹੇਗੀ। ਆਪਣੇ ਕਾਲਜ ਦੇ ਸਟੂਡੈਂਟਸ, ਪਹਿਲਾਂ ਮੈਮ ਬੋਲ ਕੇ ਗਏ, ਜੀਏ ਸਾਹਿਬ, ਸਾਰਿਆਂ ਨੇ ਭ੍ਰਿਸ਼ਟਾਚਾਰ ਬਾਰੇ, ਕਰਪਸ਼ਨ ਬਾਰੇ ਕਾਫੀ ਕੁਝ ਤੁਹਾਨੂੰ ਦੱਸਿਆ। ਸੋ ਮੈਨੂੰ ਲੱਗਦਾ ਵੀ ਮੈਂ ਪ੍ਰੈਕਟੀਕਲ ਜੀਆਂ ਗੱਲਾਂ ਤੇ ਤੁਹਾਡੇ ਨਾਲ ਗੱਲ ਕਰਾਂ ਵੀ ਬੇਸਿਕਲੀ ਵੀਕ ਤਾਂ ਤੁਹਾਨੂੰ ਜੀਏ ਸਾਹਿਬ ਨੇ ਦੱਸਿਆ ਵੀ ਇਹ ਜਿਹੜੇ ਭਾਰਤ ਦੇ ਲੋਹ ਪੁਰਸ਼ ਸਰਦਾਰ ਵੱਲਭ ਭਾਈ ਪਟੇਲ ਸੀਗੇ, ਜਿਨ੍ਹਾਂ ਨੇ ਕਈ ਤਰ੍ਹਾਂ ਦੇ ਰੈਵੋਲੂਸ਼ਨ ਲਿਆਂਦੇ ਔਰ ਉਹਨਾਂ ਦੇ ਜਨਮ ਦਿਹਾੜੇ ਤੇ ਇਹ ਮਨਾਇਆ ਜਾਂਦਾ ਹੈ। ਔਰ ਇਹਨੂੰ ਜਿਹੜੀ ਸੈਂਟਰ ਦੇ ਵਿੱਚ ਨੜਿੰਨਵੇਂ 'ਚ ਸ਼ੁਰੂ ਕੀਤਾ ਗਿਆ ਤੇ ਉਸੇ ਹੀ ਲਈ ਤੇ ਪੰਜਾਬ ਗਵਰਨਮੈਂਟ ਜਿਹੜਾ ਦੋ ਹਜ਼ਾਰ ਪੰਦਰਾਂ ਤੋਂ ਹੁਣ ਤੱਕ ਰੈਗੂਲਰ ਇਹਨੂੰ ਆਲਮੋਸਟ ਅਕਤੂਬਰ ਦੇ ਲਾਸਟ ਵੀਕ 'ਚ ਅਸੀਂ ਸਾਰੀ ਸਟੇਟ 'ਚ ਮਨਾਉਂਦੇ ਹਾਂ। ਔਰ ਉਹਦੇ ਵਿੱਚ ਹਰ ਵਾਰੀ ਕੋਈ ਨਾ ਕੋਈ ਉਹਦਾ ਥੀਮ ਹੁੰਦਾ, ਜਿੱਦਾਂ ਇਸ ਵਾਰੀ ਥੀਮ ਹੈ ਵੀ ਚੌਕਸੀ ਸਾਡੀ ਸਾਂਝੀ ਜ਼ਿੰਮੇਵਾਰੀ ਹੈ, Vigilance is our shared responsibility। ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਇਹ ਸਾਡੀ ਸ਼ੇਅਰਡ ਰਿਸਪੌਂਸਿਬਿਲਟੀ ਹੀ ਹੈ। ਇਹ ਜਿੰਨੀ ਦੇਰ ਤੱਕ ਸਾਡਾ ਸਮਾਜ, ਸਾਡੀ ਸਮਝਦੇ, ਮੇਰੀ ਆਲਮੋਸਟ ਬੱਤੀ ਈਅਰ ਦੀ ਜੌਬ ਹੋ ਚੁੱਕੀ ਹੈ। ਮੈਂ I have joined Punjab Police in ninety-four, ਸੋ ਮੈਂ ਅਲੱਗ-ਅਲੱਗ ਅਹੁਦਿਆਂ ਤੇ ਇੰਸਪੈਕਟਰ, ਡੀਐਸਪੀ, ਐਸਪੀ ਔਰ ਤਕਰੀਬਨ ਮੇਰੀ ਸਾਰੀ ਟੈਨਿਓਰ ਫੀਲਡ ਦੀ ਹੈ। ਸੋ ਇਹ ਇਹ ਉਦੋਂ ਤੱਕ ਮੇਰੇ ਲਈ, ਮੈਂ ਬੜਾ ਇਸ ਕਲੀਅਰ ਹਾਂ, ਜਿੰਨੀ ਦੇਰ ਇਹਦੀ ਸ਼ੇਅਰਡ ਰਿਸਪੌਂਸਿਬਿਲਟੀ ਨਹੀਂ ਲਈ ਹੈ, ਇਹ ਨਹੀਂ ਠੀਕ ਹੋ ਸਕਦੀ। ਕਿਉਂਕਿ ਜੇ ਪੁਲਿਸ ਡਿਪਾਰਟਮੈਂਟ ਹੈ ਜਾਂ ਕੋਈ ਸਿਵਲ ਦੇ ਡਿਪਾਰਟਮੈਂਟ ਹੈ, ਜੇ ਉੱਥੇ ਆ ਕੇ ਕੋਈ ਕਰਪਸ਼ਨ ਕਰ ਰਿਹਾ, ਭਾਵੇਂ ਉਹ ਕੋਈ ਛੋਟਾ ਮੁਲਾਜ਼ਮ ਹੈ, ਭਾਵੇਂ ਉਹ 'ਚ ਕੋਈ ਵੱਡਾ ਆਫੀਸਰ ਆ, ਇਹ 'ਚ ਕੋਈ ਡਾਊਟ ਨਹੀਂ ਬਈ ਬੜਾ ਜ਼ੋਰ ਲਾਉਣ ਤੋਂ ਬਾਅਦ ਵੀ ਵੀ ਹਾਲੇ ਵੀ ਅਸੀਂ ਉਸ ਸਟੇਜ ਤੇ ਨਹੀਂ ਪਹੁੰਚੇ ਜਿੱਥੇ ਡਿਵੈਲਪਡ ਕੰਟਰੀਜ਼ ਪਹੁੰਚ ਚੁੱਕੀਆਂ।
ਪ੍ਰਤੀਬੱਧ ਰਹਿਣਾ ਚਾਹੀਦਾ ਹੈ ਅਤੇ ਭ੍ਰਿਸ਼ਟਾਚਾਰ ਵਿਰੁੱਧ ਲੜਾਈ ਵਿੱਚ ਸਹਾਇਤਾ ਕਰਨੀ ਚਾਹੀਦੀ ਹੈ। ਹਰੇਕ ਖੇਤਰ ਵਿੱਚ ਨੇਕ ਨੀਤੀ ਅਤੇ ਵਿਧੀ ਵਿਧਾਨ ਦੀ ਪਾਲਣਾ ਕਰਨ ਲਈ ਅਸੀਂ ਨਾ ਕਦੇ ਰਿਸ਼ਵਤ ਲਵਾਂਗੇ ਅਤੇ ਨਾ ਕਦੇ ਰਿਸ਼ਵਤ ਦੇਵਾਂਗੇ। ਅਸੀਂ ਸਾਰੇ ਕੰਮ ਇਮਾਨਦਾਰੀ ਤੇ ਪਾਰਦਰਸ਼ੀ ਢੰਗ ਨਾਲ ਵਿਧੀ ਵਿਧਾਨ ਅਤੇ ਕਾਨੂੰਨ ਅਨੁਸਾਰ ਕਰਾਂਗੇ ਅਤੇ ਕਰਨ ਨੂੰ ਉਤਸ਼ਾਹਿਤ ਕਰਾਂਗੇ। ਅਸੀਂ ਆਪਣੇ ਸਾਰੇ ਕਰਮਚਾਰੀਆਂ ਨੂੰ ਇਮਾਨਦਾਰੀ, ਪਾਰਦਰਸ਼ਤਾ ਅਤੇ ਸਮਰਪਣ ਭਾਵਨਾ ਨਾਲ ਆਪਣੀ ਡਿਊਟੀ ਨਿਭਾਉਣ ਲਈ ਵਚਨਬੱਧ ਕਰਾਂਗੇ। ਅਸੀਂ ਜਨਹਿਤ ਵਿੱਚ ਕੰਮ ਕਰਨ ਅਤੇ ਸਰਕਾਰੀ ਕਾਰਗੁਜ਼ਾਰੀ ਵਿੱਚ ਹਿੱਸੇਦਾਰੀ ਦੀ ਪੂਰਨ ਕਾਨੂੰਨ ਅਨੁਸਾਰ ਪਾਲਣਾ ਕਰਾਂਗੇ। ਅਸੀਂ ਨਿੱਜੀ ਵਿਵਹਾਰ ਵਿੱਚ ਦਿਆਨਤਦਾਰੀ ਦੀ ਇੱਕ ਮੋਹਰੀ ਮਿਸਾਲ ਬਣ ਕੇ ਭ੍ਰਿਸ਼ਟਾਚਾਰ ਨੂੰ ਉਤਸ਼ਾਹਿਤ ਕਰਨ ਵਾਲੇ ਵਿਅਕਤੀਆਂ ਦਾ ਰਿਪੋਰਟ ਵਿਜੀਲੈਂਸ ਵਿਭਾਗ ਨੂੰ ਕਰਾਂਗੇ।
ਪਤਾ ਹੀ ਹੈ ਜੀ, ਸਤਾਈ ਤੋਂ ਦੋ ਤੱਕ ਵਿਜੀਲੈਂਸ ਅਵੇਅਰਨੈਸ ਵੀਕ ਪੂਰੀ ਸਟੇਟ 'ਚ ਮਨਾਇਆ ਜਾ ਰਿਹਾ ਹੈ। ਉਹਦੇ ਸੰਬੰਧ 'ਚ ਹੀ ਇਹ ਮੇਰੀ ਰੇਂਜ ਦੇ ਵਿੱਚ ਅਸੀਂ ਅਲੱਗ-ਅਲੱਗ ਡਿਸਟ੍ਰਿਕਟਸ ਦੇ ਵਿੱਚ ਅਵੇਅਰਨੈਸ ਵਾਲੇ ਫੰਕਸ਼ਨ ਰੱਖੇ ਆ। ਉਹਦੇ ਬਾਬਤ ਹੀ ਅੱਜ ਮੈਂ ਇੱਥੇ ਨਵਾਂ ਸ਼ਹਿਰ ਆਇਆ ਸੀ। ਉਹਦੇ ਵਿੱਚ ਅਸੀਂ ਡੀ ਪੀ ਆਰ ਸਾਹਿਬ ਔਰ ਸਿਵਲ ਐਡਮਿਨਿਸਟ੍ਰੇਸ਼ਨ ਜੀ ਏ ਸਾਹਿਬ ਵੀ, ਇਹਨਾਂ ਨੇ ਬੜਾ ਅੱਛਾ ਕੋਆਰਡੀਨੇਟ ਕੀਤਾ ਔਰ ਅਲੱਗ-ਅਲੱਗ ਵਰਗਾਂ ਤੋਂ ਸਟੂਡੈਂਟਸ, ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਪੰਚਾਇਤ ਵਾਲੇ ਜਾਂ ਐਨ ਜੀ ਓਜ਼, ਉਹਨਾਂ ਦਾ ਇੱਕ ਫੰਕਸ਼ਨ ਆਰਗੇਨਾਈਜ਼ ਹੋਇਆ, ਜਿਹਦੇ ਵਿੱਚ ਅਸੀਂ ਉਹਨਾਂ ਨੂੰ ਸਪੈਸ਼ਲੀ ਅਵੇਅਰ ਕੀਤਾ ਵੀ ਕਰਪਸ਼ਨ ਦੇ ਅਗੇਂਸਟ ਆਪਾਂ ਕਿਸ ਤਰ੍ਹਾਂ ਕੰਮ ਕਰਨਾ ਹੈ, ਵਿਜੀਲੈਂਸ ਦਾ ਸਟਰਕਚਰ ਕੀ ਹੈ, ਪੀਸੀ ਐਕਟ ਕੀ ਹੈ, ਔਰ ਔਰ ਉਹਨਾਂ ਦੇ ਮਨ 'ਚ ਜੇ ਕਿਸੇ ਤਰ੍ਹਾਂ ਦਾ ਕੋਈ ਫੀਅਰ ਹੈ ਜਾਂ ਕੋਈ ਡਾਊਟਸ ਹੈ, ਉਹਨਾਂ ਨੂੰ ਕਲੀਅਰ ਕੀਤਾ ਵੀ ਤਾਂ ਕਿ ਇੱਕ ਕਲੈਕਟਿਵ ਰਿਸਪੋਂਸੀਬਿਲਟੀ ਨਾਲ ਸਾਰੇ ਇਹਦਾ ਹਿੱਸਾ ਬਣਨ, ਤਾਂ ਕਿ ਜਿਹੜੀ ਪੰਜਾਬ ਗੌਰਮੈਂਟ ਨੇ ਇਹ ਮੁਹਿੰਮ ਭ੍ਰਿਸ਼ਟਾਚਾਰ ਦੇ ਅਗੇਂਸਟ ਵਿੱਢੀ ਹੈ ਤੇ ਉਹਨੂੰ ਹੋਰ ਹੁਲਾਰਾ ਮਿਲ ਸਕੇ ਔਰ ਚੰਗੇ ਰਿਜ਼ਲਟਸ ਆ ਸਕਣ।
Thank you.